ਫਗਵਾੜਾ ਦੇ ਪਟੇਲ ਨਗਰ ਦੀ ਰਹਿਣ ਵਾਲੀ ਇੱਕ ਮਹਿਲਾ ਗੁਰਨਾਮ ਕੌਰ ਨੇ ਆਪਣੇ ਹੀ ਭਰਾ ਉੱਪਰ ਕੋਠੀ ਦਾ ਜਿੰਦਰਾ ਤੋੜ ਕੇ ਕਬਜ਼ਾ ਕਰਨ ਦੇ ਗੰਭੀਰ ਦੋਸ਼ ਲਗਾਏ ਹਨ। ਇਸ ਸੰਬੰਧੀ ਗੱਲਬਾਤ ਕਰਦੇ ਪੀੜਤ ਗੁਰਨਾਮ ਕੌਰ ਅਤੇ ਉਸ ਦੀ ਬੇਟੀ ਅਮਰਜੀਤ ਕੌਰ ਨੇ ਦੱਸਿਆ ਕਿ ਉਹ ਇਸ ਕੋਠੀ ਵਿੱਚ ਆਪਣੀ ਮਾਂ ਦੀ ਮੌਤ ਤੋਂ ਬਾਅਦ ਰਹਿ ਰਹੀ ਹੈ, ਜਦਕਿ ਉਸ ਦਾ ਵਿਦੇਸ਼ ਵਿੱਚ ਬੈਠੇ ਭਰਾ ਜੋਗਾ ਸਿੰਘ ਨੇ ਆਪਣੇ ਕਿਸੇ ਹੋਰ ਵਿਅਕਤੀ ਨੂੰ ਕੋਠੀ ਤੇ ਕਬਜ਼ਾ ਕਰਨ ਦੀ ਨੀਅਤ ਨਾਲ ਭੇਜਿਆ ਹੈ, ਜਿਸ ਨੇ ਕੋਠੀ ਦੇ ਜਿੰਦਰੇ ਤੋੜ ਕੇ ਕੋਠੀ ਤੇ ਕਬਜ਼ਾ ਕਰ ਲਿਆ। ਉਸ ਨੇ ਦੱਸਿਆ ਕਿ ਇਸ ਬਾਬਤ ਪੁਲਿਸ ਨੂੰ ਲਿਖਤੀ ਸ਼ਿਕਾਇਤ ਦੇ ਦਿੱਤੀ ਹੈ।
ਪਹਿਲਾਂ ਮੇਰਾ ਗੁਰਨਾਮ ਕੌਰ।
ਨਾਂ ਕੀ ਹੈ ਤੁਹਾਡਾ? ਗੁਰਨਾਮ ਕੌਰ ਜੀ।
ਹਾਂਜੀ।
ਹਾਂਜੀ। ਕੀ
ਤੇ ਮੈਂ ਆਪਣੀ ਮਾਤਾ ਕੋਲ ਰਹਿੰਦੀ ਸੀ। ਮਾਤਾ ਪੂਰੀ ਹੋ ਗਈ, ਮੇਰਾ ਭਰਾ ਆਉਣ ਲੱਗ ਪਿਆ ਤੇ ਭਰਾ ਮੇਰੇ ਨੇ ਮੈਨੂੰ ਚਾਬੀਆਂ ਦੇ ਗਿਆ ਤੇ ਮੈਂ ਉਹ ਆਉਂਦਾ ਜਾਂਦਾ, ਮੈਂ ਵੀ ਆਉਂਦੀ ਜਾਂਦੀ ਤੇ ਇੱਕ ਇੱਥੇ ਰਹਿੰਦੀ ਸੀ। ਹੁਣ ਇਹ ਪਤਾ ਨਹੀਂ ਕਿੱਥੋਂ ਆਇਆ ਕਿੱਥੋਂ ਨਹੀਂ। ਮੈਂ ਦੋ ਵਾਰੀ ਬਾਹਰ ਵੀ ਜਾ ਆਈ ਹਾਂ, ਮੈਨੂੰ ਨਹੀਂ ਇਹ ਮਿਲਿਆ ਤੇ ਹੁਣ ਇਹ ਆ ਕੇ ਕਬਜ਼ਾ ਕਰ ਲਿਆ।
ਚ
ਮੈਂ ਬਾਹਰ ਖੜੀ ਹਾਂ।
ਕਬਜ਼ਾ ਕਿਹਨਾਂ ਨੇ ਕੀਤਾ ਤੁਹਾਡੇ ਤੇ?
ਹਾਂਜੀ।
ਕਬਜ਼ਾ ਕਿਹਨੇ ਕੀਤਾ?
ਜਿੰਦੇ ਭੰਨ ਕੇ ਅੰਦਰ ਵੜ ਗਿਆ, ਜਿੰਦੇ ਵੜ
ਇਹ ਆਹ ਅੰਦਰ ਵੜਿਆ ਜਿਹੜਾ
ਹਾਂਜੀ, ਕੀ
ਕੇ ਅੰਦਰ।
ਜੋਗਾ ਸਿੰਘ।
ਨਾਂ ਨਾਂ ਕੀ ਹੈ ਜੀ?
ਜੋਗਾ ਸਿੰਘ। ਜੋਗਾ ਸਿੰਘ।
ਦੇ- ਦੇਖੋ ਜੀ, ਮੈਂ ਜਦ ਨਿਬੜ ਗਈ ਮੇਰੇ ਨਾਲ, ਮੈਂ ਉਹਨੂੰ ਕਹਿੰਦਾ ਭਰਾ ਆਓ ਬੈਠੋ ਆਪਣਾ ਵੰਡੋ, ਮੈਨੂੰ ਕੁਛ ਨਹੀਂ ਚਾਹੀਦਾ। ਤੇ ਉਹ ਉਹ ਭਰਾਵਾਂ ਨੂੰ ਤਾਂ ਆਉਣ ਦੇ ਵੀ ਦੋ ਮਹੀਨੇ ਦਾ ਟਾਈਮ ਦਿੱਤਾ ਉਹਨੇ।
ਹਾਂਜੀ, ਦੋ ਮਹੀਨੇ ਦਾ ਟਾਈਮ।
ਹੁਣ ਇਹ ਦੋ ਮਹੀਨੇ ਦਾ ਟਾਈਮ ਦੇ ਵਿੱਚ ਇਹ ਫੇਰ ਮੁੜ ਕੇ ਜਿੰਦੇ ਭੰਨ ਲਏ ਆ, ਅੰਦਰ ਸਮਾਨ ਨਾ ਭਰਿਆ ਪਿਆ।
ਮਾਮਲਾ ਇਹੀ ਹੈ ਜਿਹਦੀ ਮਾਤਾ ਕੋਲ ਚਾਬੀਆਂ ਸੀਗੀਆਂ, ਵੀਹ ਸਾਲ ਤੋਂ ਇੱਥੇ ਮਾਤਾ ਰਹਿ ਰਹੀ ਆ, ਗੁਰਨਾਮ ਕੌਰ। ਮੈਂ ਇਹਨਾਂ ਦਾ ਜਵਾਈ ਹਾਂ ਜੀ।
ਹੂੰ।
ਤੇ ਹੁਣ ਦੇ ਲੋਕ ਇਹ ਛੋਟਾ ਭਰਾ ਜਿਹੜਾ ਇਹਦਾ ਆ ਕੇ ਨਾ ਧੱਕੇ ਨਾਲ ਜਿੰਦੇ ਤੋੜ ਕੇ ਅੰਦਰ ਵੜ ਗਿਆ ਆ ਕੇ।
ਛੋਟੇ ਭਰਾ ਦਾ ਨਾਂ ਕੀ ਹੈ?
ਜੋਗਾ ਸਿੰਘ।
ਜੋਗਾ ਸਿੰਘ।
ਇਹ ਇੰਗਲੈਂਡ ਤੋਂ ਹੀ ਆਇਆ, ਥੋੜ੍ਹੇ ਦਿਨ
ਕਿੱਥੋਂ ਆਇਆ ਜੀ ਇਹ?
ਇਹ ਵੀ ਇੱਥੇ।
ਹਾਂਜੀ।
ਪਹਿਲਾਂ ਆਇਆ, ਜਿੱਦਾਂ ਮਹੀਨਾ ਕੁ ਹੋਇਆ ਹੋਣਾ ਇਹਨੂੰ ਇੱਥੇ।
ਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਹਾਂਜੀ ਹਾਂਜੀ, ਸ਼ਿਕਾਇਤ ਕੀਤੀ ਪੁਲਿਸ।
ਹਾਂਜੀ।
ਪੁਲਿਸ ਆਈ ਸੀ ਮੌਕੇ 'ਤੇ?
ਹਾਂਜੀ।
ਹਾਂਜੀ ਹਾਂ, ਇਸ ਟਾਈਮ ਵੀ ਪੁਲਿਸ ਮੌਕੇ 'ਤੇ ਇੱਥੇ ਹੈਗੀ ਆ।
ਕੀ ਮੰਗ ਰੱਖਦੇ ਆਪਾਂ?
ਮੰਗ ਇਹੀ ਹੈ ਵੀ ਉਨਾ ਚਿਰ ਜਿੰਨਾ ਚਿਰ ਬਾਹਰੋਂ ਨਹੀਂ ਆਉਂਦੇ ਦੂਜੇ ਮਾਮਾ ਜੀ, ਉਨਾ ਚਿਰ ਜਿੰਦਾ ਲਾ ਕੇ ਚਾਬੀ ਮਾਤਾ ਕੋਲ ਹੀ ਰਹਿਣਾ।
ਮਾਤਾ ਕੋਲ ਰਹਿਣੀ ਚਾਹੀਦੀ। ਮੇਰਾ ਨਾਮ ਅਮਰਜੀਤ ਹੈ।
ਹਾਂਜੀ।
ਅਮਰਜੀਤ।
ਹਾਂ, ਕਿੱਥੇ ਰਹਿੰਦੇ ਆਪਾਂ?
ਅਬ ਫਤਿਹ ਸਿੰਘ ਨਗਰ।
ਹਾਂ, ਕੀ ਮਾਮਲਾ ਕੀ ਹੈ ਕਿ ਜਿਹੜਾ ਅੱਜ ਪਟੇਲ ਨਗਰ ਦੇ ਬਾਹਰ ਖੜ੍ਹੇ ਆ, ਘਰ ਦੇ ਬਾਹਰ ਖੜ੍ਹੇ ਆ, ਕੀ ਮਾਮਲਾ?
ਹਾਂਜੀ। ਇਹ ਮਾਮਾ ਜੀ ਉਹਨਾਂ ਦੀ ਮੇਰੇ ਦੀ ਮਕਾ- ਮਕਾਨ ਆ। ਮੰਮਾ ਕੋਲ ਚਾਬੀਆਂ ਸੀਗੀਆਂ, ਜਿੱਦਾਂ ਮੰਮਾ ਨੇ ਲੋਕ ਲਾਏ ਹੋਏ ਸੀਗੇ ਤੇ ਵੀਹ ਸਾਲ ਤੋਂ ਇੱਥੇ ਹੀ ਰਹਿ ਰਹੇ ਆ ਜਿੱਦਾਂ।
ਵੀਹ ਸਾਲ ਤੋਂ।
ਤੇ ਇਹਨਾਂ ਨੇ ਕਿਤਾ, ਹਾਂਜੀ, ਇਹ ਇੱਦਾਂ ਅੱਜ ਜਿੰਦੇ ਤੋੜ ਕੇ ਅੰਦਰ ਵੜ ਗਏ ਆ।
ਤੀਹ ਸਾਲ ਤੋਂ ਰਹਿ ਰਹੀ ਹਾਂ ਮੈਂ।
ਸਾਨੂੰ ਨਹੀਂ ਪਤਾ ਕੌਣ ਵੜੇ ਆ ਕੌਣ ਨਹੀਂ ਵੜੇ।
ਕਿਹਨਾਂ ਨੇ ਜਿੰਦੇ ਕਿਹਨਾਂ ਨੇ ਜਿੰਦੇ ਤੋੜੇ ਆ?
ਸਾਨੂੰ ਤਾਂ ਸ਼ੱਕ ਤਾਂ ਹੈਗੀ ਆ ਕਿ ਵੀ ਇਹਨਾਂ ਦੇ ਭਰਾ ਨੇ ਤੋੜੇ ਆ, ਜੋਗੇ ਨੇ।
ਇਹਨਾਂ ਦੇ ਭਰਾ ਦਾ ਨਾਂ ਕੀ ਆ?
ਜੋ ਜੋਗਾ ਸਿੰਘ।
ਅੱਛਾ ਜੀ।
ਹਾਂਜੀ, ਤੇ ਇਹ ਨਹੀਂ ਪਤਾ ਹੁਣ ਉਹਨੇ ਉਹਨੇ ਤੋੜ ਅੰਦਰ ਬੰਦੇ ਹੋਰ ਵਾੜੇ ਆ, ਕੌਣ ਵਾੜੇ। ਉਹ ਆਪ ਤਾਂ ਇਸ ਟਾਈਮ ਹੈ ਨਹੀਂਗਾ, ਪੁਲਿਸ ਨਾਲ ਖੜੀ ਆ ਸਾਡੇ ਤੇ ਅਸੀਂ ਇੱਥੇ ਖੜੇ ਆ ਗੇਟ ਦੇ ਮੂਹਰੇ। ਪਹਿਲਾਂ ਵੀ ਅਸੀਂ ਮੁੜ ਕੇ ਗਏ ਆ।
ਪੁਲਿ ਤੁਸੀਂ ਪੁਲਿਸ ਕੰਪਲੇਂਟ ਕੀਤੀ?
ਹਾਂਜੀ, ਕੀਤੀ। ਬਾਰਾਂ ਨੰਬਰ ਤੇ ਕੀਤੀ ਆ।
ਪੁਲਿਸ ਆਈ ਹੈ ਮੌਕੇ 'ਤੇ?
ਹਾਂਜੀ, ਆਏ ਆ।
ਉਧਰ ਕੋਠੀ ਵਿੱਚ ਦਾਖਲ ਹੋਏ ਵਿਅਕਤੀ ਪ੍ਰਤਾਪ ਸਿੰਘ ਗਿੱਲ ਨੇ ਦੱਸਿਆ ਕਿ ਉਕਤ ਕੋਠੀ ਜੋਗਾ ਸਿੰਘ ਦੀ ਹੈ, ਜੋ ਕਿ ਉਸ ਦੇ ਤਾਏ ਦਾ ਲੜਕਾ ਹੈ ਤੇ ਇਸ ਕੋਠੀ ਦੀ ਪਾਵਰ ਆਫ ਅਟਾਰਨੀ ਉਸ ਦੇ ਨਾਮ ਤੇ ਹੈ, ਜਿਸ ਦੇ ਚੱਲਦਿਆਂ ਹੀ ਉਹ ਕੋਠੀ ਵਿੱਚ ਆਏ ਹਨ। ਉਨ੍ਹਾਂ ਗੁਰਨਾਮ ਕੌਰ ਵੱਲੋਂ ਲਗਾਏ ਗਏ ਦੋਸ਼ਾਂ ਨੂੰ ਸਿਰੇ ਤੋਂ ਖਾਰਜ ਕੀਤਾ। ਫਿਲਹਾਲ ਪੁਲਿਸ ਵੱਲੋਂ ਦੋਵਾਂ ਧਿਰਾਂ ਨੂੰ ਥਾਣੇ ਬੁਲਾਇਆ ਗਿਆ ਹੈ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਹਾਂ, ਪ੍ਰਤਾਪ ਸਿੰਘ ਗਿੱਲ ਆ।
ਹਾਂਜੀ ਸਰ, ਕੀ
ਜੋਗੇ ਦੀ ਕੋਠੀ ਆ ਮੇਰੀ, ਨਾਲੇ ਮੇਰੀ ਸਿਸਟਰ ਉਹਦੇ ਬੈਠੀ ਆ, ਉਹ ਪਾਵਰ ਅਟਾਰਨੀ ਅਸੀਂ ਉਹਦੇ ਆ।
ਕੋਠੀ ਤੇ ਸਾਨੂੰ ਬਿਠਾਇਆ।
ਤੇ ਕੀ ਤੁਹਾਡੇ ਕੋਲ ਹੈ ਕਾਗਜ਼ ਪੱਤਰ ਪੂਰੇ, ਪ੍ਰੂਫ?
ਪੂਰੇ ਕਾਗਜ਼ ਪੱਤਰ ਹੈ ਕਿ ਪਾਵਰ ਅਟਾਰਨੀ ਹੈ ਕਿ ਇਹ ਬਿੰਦਰ ਨੇ ਆਈ ਉਹ ਬਿੰਦਰ ਦਾ ਨਾਮ ਵਿੱਚ ਬੋਲਦਾ ਨਾ ਵਾਸਤਾ।
ਸਰ, ਕੋਠੀ ਹੈ ਕਿੱਥੇ ਆਪਣੀ?
ਹਾਂ, ਪਚੱਤਰ ਪਟੇਲ ਨਗਰ, ਫਗਵਾੜਾ।